ਯੋਧ ਨਸ਼ਿਆਂ ਵਿਰੁੱਧ ਇੱਕ ਮਹਿੰਮ ਇੱਕ ਜੰਗ ਇਹ ਦਰਸ਼ਨ ਸਿੰਘ ਵਗੈਰਾ ਚਾਰ ਪੰਜ ਵਿਅਕਤੀ ਸੀ ਉਹਨਾਂ ਦੇ ਖਿਲਾਫ ਜਿਹੜੀ ਪੰਚਾਇਤੀ ਜ਼ਮੀਨਾਂ ਗ੍ਰਾਮ ਪੰਚਾਇਤ ਨਰਿੰਦਰਪੁਰਾ ਦੀ ਤਹਿਸੀਲ ਮਾਨਸਾ ਤੇ ਜ਼ਿਲ੍ਹਾ ਮਾਨਸਾ ਪਿੰਡ ਨਰਿੰਦਰਪੁਰਾ ਇਹਦੇ ਵਿੱਚ ਦਰਸ਼ਨ ਸਿੰਘ ਵਗੈਰਾ ਵਿਅਕਤੀ ਸੀ ਉਹਨਾਂ ਦੇ ਖਿਲਾਫ ਗ੍ਰਾਮ ਪੰਚਾਇਤ ਨੇ ਨਿਜਾਇਜ਼ ਕਬਜ਼ਾ ਛੁਡਵਾਉਣ ਵਾਸਤੇ ਡੀਡੀਪੀਓ ਮਾਨਸਾ ਦੀ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਹੋਇਆ ਸੀ ਉਹਦੇ ਫੈਸਲੇ ਦੇ ਤਹਿਤ ਉਹਨਾਂ ਨੇ ਫਿਰ ਕਬਜ਼ਾ ਬਰੰਟ ਜਾਰੀ ਕੀਤਾ ਸੀ ਅੱਜ ਪੰਚਾਇਤ ਵਿਭਾਗ ਵੱਲੋਂ ਉਹ ਕਬਜ਼ਾ ਕਾਰਵਾਈ ਕੀਤੀ ਗਈ ਹੈ ਤੇ ਇਹਦੇ ਵਿੱਚ ਸਾਡੇ ਐਸਪੀ ਸਾਹਿਬ ਡੀਐਸਪੀ ਸਾਹਿਬ ਤੇ ਪੰਚਾਇਤ ਵਿਭਾਗ ਦੇ ਅਫੀਸਰ ਇੱਥੇ ਹਾਜ਼ਰ ਨੇ ਇਹ ਐਕਸ ਜਿਹੜਾ ਵਿਅਕਤੀ ਸੀ ਇਹਨਾਂ ਦੇ ਵਿੱਚੋਂ ਕੁਝ ਵਿਅਕਤੀ ਨਸ਼ੇ ਦੇ ਵਪਾਰ ਵਿੱਚ ਸ਼ਾਮਿਲ ਸੀਗੇ ਇਸ ਕਰਕੇ ਜਿਵੇਂ ਪੰਜਾਬ ਸਰਕਾਰ ਨੇ ਯੁੱਧ ਛੇੜਿਆ ਹੋਇਆ ਹੈ ਨਸ਼ਿਆਂ ਦੇ ਵਿਰੁੱਧ ਉਹਦੇ ਤਹਿਤ ਜਿਹੜੇ ਉਹਨਾਂ ਨੇ ਨਜਾਇਜ਼ ਕਬਜ਼ੇ ਕਰਕੇ ਸਰਕਾਰੀ ਜ਼ਮੀਨਾਂ ਤੇ ਘਰ ਬਣਾਏ ਨੇ ਉਹਨਾਂ ਦੇ ਕਬਜ਼ੇ ਲਏ ਜਾ ਰਹੇ ਨੇ ਇਹ ਕੋਇਨਸਾਈਡ ਕਰ ਗਿਆ ਕਿਹਨਾਂ ਮਤਲਬ ਪੰਚਾਇਤ ਵਿਭਾਗ ਵੱਲੋਂ ਵੀ ਕਾਰਵਾਈ ਚੱਲ ਰਹੀ ਸੀ ਤੇ ਕਿਉਂਕਿ ਨਸ਼ੇ ਨਾਲ ਉਹਦਾ ਪਿਛੋਕੜ ਉਹਦਾ ਨਸ਼ੇ ਦੇ ਸਮਗਲਰ ਵਾਲਾ ਸੀ ਤੇ ਕਈ ਮੁਕੱਦਮੇ ਵੀ ਦਰਜ ਨੇ ਉਸੇ ਤਹਿਤ ਅੱਜ ਕਾਰਵਾਈ ਕੀਤੀ ਗਈ ਹੈ ਇਹਦੇ ਵਿੱਚ ਤਕਰੀਬਨ ਅੱਧਾ ਕਿਲਾ ਜ਼ਮੀਨ ਹੈ ਇਹਦਾ ਕਬਜ਼ਾ ਦੇਖੋ ਬਿਲਕੁਲ ਪਲੇਨ ਹੋ ਗਿਆ ਜਿਹੜਾ ਘਰ ਬਣਿਆ ਹੋਇਆ ਸੀ ਢਾਟਾ ਇਹ ਨੂੰ ਹੁਣ ਜਿਹੜੀ ਗ੍ਰਾਮ ਪੰਚਾਇਤ ਹੈ ਪਿੰਡ ਦੀ ਉਹ ਪ੍ਰੋਪਰਲੀ ਯੂਜ਼ ਕਰੇਗੀ ਲੋਕਾਂ ਦੀ ਭਲਾਈ ਵਾਸਤੇ ਤੇ ਪਿੰਡ ਵਾਸੀ ਬੜੇ ਖੁਸ਼ ਨੇ ਉਹਨਾਂ ਨੇ ਇਸ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਨੇ ਮਤਲਬ ਸਾਰੇ ਲੋਕੀ ਐਕਚੁਅਲੀ ਨਸ਼ੇ ਵਾਲੇ ਵਿਅਕਤੀਆਂ ਤੋਂ ਤੇ ਆ ਜਿਹੜੇ ਨਜਾਇਜ਼ ਕਬਜ਼ੇ ਕਰਕੇ ਲੋਕਾਂ ਦਾ ਹੱਕ ਖਾਂਦੇ ਨੇ ਉਹ ਤੋਂ ਦੁਖੀ ਨੇ ਹੁਣ ਇਹ ਸਾਰੀ ਜ਼ਮੀਨ ਹੈ ਘਟੋ-ਬਟ 25 ਬੰਦੇ ਚ ਵੰਡੀ ਜਾਊਗੀ ਕਿਥੇ ਇੱਕ ਕੱਲੇ ਬੰਦੇ ਨੇ ਇਕੱਲੇ ਇੱਕ ਪਰਿਵਾਰ ਨੇ ਕਬਜ਼ਾ ਕਰ ਰੱਖਿਆ ਸੀ